ਤੁਸੀਂ ਸਾਡੀ ਗੱਡੀ ਦੀ ਵੀ ਹਾਲਤ ਵੀ ਦੇਖਦੇ, ਤੀਹ ਸਾਲ ਪੁਰਾਣੀ ਗੱਡੀ ਹੈ।
ਜੀ।
ਤੇ ਮੈਨੂੰ ਕਈ ਕਹਿੰਦੇ ਬਾਬਾ ਜੀ, ਮੈਂ ਕਿਹਾ ਜੇ ਤੁਸੀਂ ਬੰਬੇ ਵੀ ਕਹੋ ਨਾ ਵੀ ਆ ਜਾ ਬਾਬਾ, ਮੈਂ ਕਿਹਾ ਇਸੀ ਗੱਡੀ ਤੇ ਜਾਊਂਗਾ, ਤੁਸੀਂ ਗੱਡੀ ਵੱਲ ਨਾ ਵੇਖੋ।
ਹਾਂਜੀ।
ਲਿਜਾਣ ਬੰਦੇ ਦੇ ਤੇ ਹੱਥ 'ਚ ਕੁਛ ਨਹੀਂਗਾ।
ਹਾਂਜੀ।
ਇਹ ਜੋ ਕੁਝ ਕਰਨਾ ਮਹਾਰਾਜ ਨੇ ਕਰਨਾ ਹੈ, ਉਹਨਾਂ ਦੇ ਹੱਥ 'ਚ ਆਪਾਂ ਅਰਦਾਸ ਬੇਨਤੀ ਕਰਕੇ ਚੱਲਦੇ ਹਾਂ। ਇਸੇ ਕਰਕੇ ਜੋ ਕਰਨਾ ਗੁਰੂ ਨੇ ਕਰਨਾ ਆ, ਗੁਰੂ ਦੀ ਕਿਰਪਾ ਨਾਲ ਹੀ, ਉਹਨਾਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਹੀ ਆਪਾਂ ਤੁਰੇ ਫਿਰਦੇ ਹਾਂ।
ਜੀ। ਜੀ। ਬਾਬਾ ਜੀ, ਦਸਤਾਰ ਵਾਕਈ ਅੱਠ ਸੌ ਮੀਟਰ ਦੀ ਹੈ ਜੀ, ਪਚਾਸੀ ਕਿਲੋ ਵਜਨ?
ਦੋ ਹਜ਼ਾਰ ਦਸ ਦੇ ਵਿੱਚ ਸਾਡੀ ਦਸਤਾਰ ਸੀ ਸੱਤ ਸੌ ਮੀਟਰ ਦੀ, ਸੱਠ ਕੇਜੀ ਦੀ, ਜੋ ਮੇਰਾ ਵਰਲਡ ਰਿਕਾਰਡ ਦੀ ਉਹ ਕਿਤਾਬ ਟਰੰਕ 'ਚ ਪਈ ਅੰਦਰ, ਉਹਦੇ 'ਚ ਲਿਖਿਆ ਆ।
ਜੀ।
ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਫਿਰ ਸੌ ਮੀਟਰ ਦਾ ਥਾਣਾ ਆਇਆ ਚੰਡੀਗੜ੍ਹ ਤੋਂ, ਫਿਰ ਉਹਨਾਂ ਨੇ ਫਿਰ ਕਰਾਇਆ, ਫਿਰ ਇਹਦਾ weight ਜਿਹਦਾ ਪਚਾਸੀ ਬਣਿਆ।
ਹਾਂਜੀ।
ਅੱਠ ਸੌ ਮੀਟਰ ਦਾ ਬਾਣਾ ਲੋਹਾ ਕੱਪੜਾ ਪਾ ਕੇ, ਮੇਰਾ ਆਪਣਾ ਵਜਨ ਪੈਂਹਠ ਕਿਲੋ, ਇਸ ਕਰਕੇ ਟੋਟਲ ਸਾਰਾ ਲਿਖਿਆ ਹੋਇਆ, ਕਿਉਂਕਿ ਕੰਪਿਊਟਰ ਤੇ ਜੇ ਚੜਾਤਾ ਫਿਰ ਤਾਂ ਸਾਰਾ ਵਿੱਚ ਹੀ ਆਊਗਾ ਨਾ ਜੀ।
ਹਾਂਜੀ।
ਤਾਂ ਫਿਰ ਟੋਟਲ ਲਿਖਿਆ ਹੋਇਆ ਵੀ ਮੇਰੇ ਸਾਡੇ ਸਮੇਂ ਦੀ।
ਤੇ ਮਨ 'ਚ ਕਿੱਦਾਂ ਆਇਆ ਜੀ ਐਡੀ ਦਸਤਾਰ ਸਜਾਉਣੀ ਆ, ਤੇ ਇਹ ਕਿੱਦਾਂ ਜੀ ਸਟਾਰਟਿੰਗ ਕਿੱਦਾਂ?
ਬਸ ਮਾਤਾ ਸਾਡੀ ਸਰੀਰ ਛੱਡਣ ਤੋਂ ਪਹਿਲਾਂ ਕਹਿਣ ਲੱਗੀ, ਕਹਿੰਦੀ ਬੇਟੇ ਤੂੰ ਘੁਲਦਾ ਸੀ, ਭਲਵਾਨੀ ਕਰਦਾ ਰਿਹਾ, ਕਿਲੋ ਕਿਲੋ ਦੁੱਧ ਤੈਨੂੰ ਰੋਜ਼ ਪੀਣ ਨੂੰ ਦਿੰਦੇ ਸੀ ਅਸੀਂ, ਹੈਂ, ਛੋਲੇ ਖਾਂਦਾ ਰਿਹਾ, ਘਿਓ ਖਾਂਦਾ ਰਿਹਾ, ਉੱਧਰ ਤੇ ਨੱਬੇ ਕਿਲੋ ਨੂੰ ਢਾਹ ਕੇ ਆਂਦਾ ਸੀ, ਵੀ ਤੇਰੀ ਇੱਧਰ ਭਲਵਾਨੀ ਕਿੱਥੇ ਹੈ? ਜਿਹੜੇ ਅੱਜ ਕੱਲ੍ਹ ਦੇ ਬੱਚੇ ਕਹਿੰਦੇ ਵੀ ਅਸੀਂ ਦੋ ਮੀਟਰ ਦਾ ਕੱਪੜਾ ਪਾਉਂਦੇ ਸਾਡਾ ਸਿਰ ਦੁਖਦਾ ਹੈ, ਵੀ ਇੱਧਰ ਭਲਵਾਨੀ ਕਿੱਧਰ ਗਈ? ਮੈਂ ਫਿਰ ਮਾਤਾ ਨਾਲ ਬਚਨ ਕੀਤਾ ਸੀ ਵੀ ਮੈਂ ਮਾਤਾ ਬੀ- ਬੀਬੀ ਜੀ, ਇੰਨਾ ਵੱਡਾ ਦਮਾਲਾ ਆਪਾਂ ਬੰਨ ਲਾਂਗੇ ਵੀ ਜਿਹੜਾ ਕਿਸੇ ਨੇ ਬੰਨਿਆ ਹੀ ਨਹੀਂ ਹੋਏਗਾ, ਪਰ ਸ਼ਰਤ ਇਹ ਰੱਖੀ ਸੀ ਵੀ ਨਾ ਦਸਤਾਰ ਕਿਸੇ ਕੋਲ ਮੰਗ ਕੇ ਲੈਣੀ ਹੈ, ਨਾ ਦਸਤਾਰ ਮੁੱਲ ਖਰੀਦ ਕੇ ਲਿਆਣੀ ਹੈ। ਜਿੱਥੋਂ ਕਿਤੇ ਫਿਰ ਹੌਲੀ ਹੌਲੀ ਉਹ ਆਂਦੀ ਰਹੇਗੀ। ਇੱਥੋਂ ਫਿਰ ਮਹਾਰਾਜ ਨੇ ਇਸ ਤਰ੍ਹਾਂ ਪੂਰਾ ਕੀਤਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਫਿਰ ਇਹ ਵੱਡਾ ਅੱਠ ਸੌ ਮੀਟਰ ਦਾ ਦਮਾਲਾ ਜਦੋਂ ਉਦੋਂ ਹੋਇਆ।